International space station I S S ਪੁਲਾੜ ਵਿੱਚ ਇੱਕ ਘਰ। ਅਮਰੀਕਾ, ਕੈਨੇਡਾ, ਜਾਪਾਨ, ਰੂਸ ਅਤੇ ਯੂਰਪ ਦੇ ਕਈ ਦੇਸ਼ਾਂ ਨੇ ਮਿਲ ਕੇ I S S ਬਣਾਇਆ ਹੈ। I S S ਧਰਤੀ ਤੋਂ ਤਿੰਨ ਸੌ ਸੱਤਰ ਤੋਂ ਚਾਰ ਸੌ ਸੱਠ ਕਿਲੋਮੀਟਰ ਦੀ ਉਚਾਈ ਦੇ ਵਿੱਚ ਉੱਡਦਾ ਹੈ। I S S ਤਕਰੀਬਨ ਨੱਬੇ ਮਿੰਟਾਂ ਦੇ ਵਿੱਚ ਧਰਤੀ ਦਾ ਇੱਕ ਚੱਕਰ ਲਾਉਂਦਾ ਹੈ। I S S ਤਕਰੀਬਨ ਵੀਹ ਸਾਲਾਂ ਤੋਂ ਪੁਲਾੜ ਵਿੱਚ ਧਰਤੀ ਦੇ ਗੇੜੇ ਲਾ ਰਿਹਾ ਹੈ ਅਤੇ ਮਨੁੱਖ ਨੂੰ ਪੁਲਾੜ ਅਤੇ ਵਿਗਿਆਨ ਬਾਰੇ ਹੋਰ ਸਿੱਖਣ ਵਿੱਚ ਮਦਦ ਕਰ ਰਿਹਾ ਹੈ। ਭਾਰਤ ਦੋ ਹਜ਼ਾਰ ਪੈਂਤੀ ਤੱਕ ਆਪਣਾ ਪੁਲਾੜ ਸਟੇਸ਼ਨ ਬਣਾਉਣ ਦੀ ਤਿਆਰੀ ਕਰ ਰਿਹਾ ਹੈ ਅਤੇ ਇਸ ਦੇ ਲਈ ਉਹ ਵੱਖ ਵੱਖ ਪ੍ਰਯੋਗ ਅਤੇ ਅਜ਼ਮਾਇਸ਼ਾਂ ਕਰ ਰਿਹਾ ਹੈ ਅਤੇ ਅਜਿਹਾ ਹੀ ਇੱਕ ਪੁਲਾੜ ਪ੍ਰਯੋਗ ਹੈ S P A D E X ਜਾਂ ਪੁਲਾੜ ਡੌਕਿੰਗ। ਆਓ ਇਸ ਵੀਡੀਓ ਰਾਹੀਂ ਸਮਝਣ ਦੀ ਕੋਸ਼ਿਸ਼ ਕਰੀਏ ਕਿ ਇਹ ਕਿਸ ਤਰ੍ਹਾਂ ਕੰਮ ਕਰੇਗਾ। ਇੱਥੇ ਅਸੀਂ ਦੇਖ ਸਕਦੇ ਹਾਂ ਕਿ ਇਸਰੋ ਦੇ P S L V rocket ਦੀ ਵਰਤੋਂ ਸਪੇਡਸ ਮਿਸ਼ਨ ਲਈ ਕੀਤੀ ਗਈ ਹੈ ਅਤੇ ਇਸ ਦੇ ਪਹਿਲੇ ਚਰਨ ਲਈ ਇਹ ਸਿਰਫ ਐਸ ਇੱਕ ਸੌ ਉਨਤਾਲੀ ਰਾਕਟ ਮੋਟਰ ਦੀ ਵਰਤੋਂ ਕਰਦਾ ਹੈ ਅਤੇ ਛੇ P S O M booster ਇੰਜਣਾਂ ਦੀ ਵਰਤੋਂ ਨਹੀਂ ਕਰਦਾ ਹੈ। ਪਹਿਲੇ ਚਰਨ ਵਿੱਚ ਠੋਸ ਬਾਲਣ ਨਾਲ ਚੱਲਣ ਵਾਲਾ ਇਹ ਰਾਕਟ ਇੰਜਣ ਰਾਕਟ ਨੂੰ ਇੱਕ ਸੌ ਗਿਆਰਾਂ ਸਕਿੰਟ ਦੇ ਵਿੱਚ ਤਕਰੀਬਨ ਪੰਜਾਹ ਕਿਲੋਮੀਟਰ ਉੱਚਾ ਲੈ ਕੇ ਜਾਊਗਾ। ਸਪਾਡੇਕਸ ਦਾ ਮਤਲਬ ਹੈ ਸਪੇਸ ਡੌਕਿੰਗ ਪ੍ਰਯੋਗ, ਜੇ ਪੰਜਾਬੀ ਵਿੱਚ ਕਹੀਏ ਤਾਂ ਇੱਕ ਅਜਿਹਾ ਪ੍ਰਯੋਗ ਜਿਸ ਵਿੱਚ ਪੁਲਾੜ ਵਿੱਚ ਦੋ ਉਪਗ੍ਰਹਿ ਨੂੰ ਜੋੜ ਕੇ ਇੱਕ ਵੱਡਾ ਉਪਗ੍ਰਹਿ ਬਣਾਇਆ ਜਾਊਗਾ। ਅੱਗੇ ਇਸ ਵੀਡੀਓ ਵਿੱਚ ਆਪਾਂ ਸਮਝਾਂਗੇ ਕਿ ਇਸਰੋ ਨੇ ਇਹ ਮੁਸ਼ਕਿਲ ਪੜਾਅ ਕਿਸ ਤਰ੍ਹਾਂ ਮੁਕੰਮਲ ਕੀਤਾ। P S L V ਦੇ ਦੂਜੇ ਚਰਨ ਦੇ ਵਿੱਚ ਤਰਲ ਬਾਲਣ ਨਾਲ ਚੱਲਣ ਵਾਲਾ ਰਾਕਟ ਇੰਜਣ ਸ਼ੁਰੂ ਹੋ ਜਾਂਦਾ ਹੈ ਅਤੇ ਧਰਤੀ ਤੋਂ ਤਕਰੀਬਨ ਇੱਕ ਸੌ ਸਤਾਰਾਂ ਕਿਲੋਮੀਟਰ ਦੀ ਉਚਾਈ ਤੇ ਜਾ ਕੇ ਪੇਲੋਡ ਫੇਅਰਿੰਗ ਜਾਂ ਹਵਾ ਤੋਂ ਬਚਾਉਣ ਵਾਲੀ ਢਾਲ ਰਾਕਟ ਤੋਂ ਅੱਡ ਹੋ ਜਾਂਦੀ ਹੈ, ਕਿਉਂਕਿ ਇੰਨੀ ਉਚਾਈ ਤੇ ਹਵਾ ਇੰਨੀ ਪਤਲੀ ਹੋ ਜਾਂਦੀ ਹੈ ਕਿ ਇਸ ਦਾ ਕਿਸੇ ਚੀਜ਼ ਦੇ ਉੱਤੇ ਕੋਈ ਫਰਕ ਨਹੀਂ ਪੈਂਦਾ। ਤਰਲ ਬਾਲਣ ਨਾਲ ਚੱਲਣ ਵਾਲਾ ਰਾਕਟ ਦਾ ਦੂਜੇ ਚਰਨ ਦਾ ਇੰਜਣ ਰਾਕਟ ਨੂੰ ਧਰਤੀ ਤੋਂ ਤਕਰੀਬਨ ਇੱਕ ਸੌ ਉਣਾਸੀ ਕਿਲੋਮੀਟਰ ਉੱਚਾ ਲੈ ਜਾਂਦਾ ਹੈ। ਤੀਜੇ ਚਰਨ ਦਾ ਠੋਸ ਬਾਲਣ ਨਾਲ ਚੱਲਣ ਵਾਲਾ ਰਾਕਟ ਇੰਜਣ ਰਾਕਟ ਨੂੰ ਧਰਤੀ ਤੋਂ ਤਕਰੀਬਨ ਤਿੰਨ ਸੌ ਨੱਬੇ ਕਿਲੋਮੀਟਰ ਉੱਚਾ ਲੈ ਜਾਂਦਾ ਹੈ। ਠੋਸ ਬਾਲਣ ਨਾਲ ਬਣਿਆ ਤੀਜਾ ਚਰਨ ਰਾਕਟ ਅਤੇ ਉਪਗ੍ਰਹਿ ਨੂੰ ਆਪਦੇ ਗ੍ਰਹਿ ਪਥ ਕੋਲੇ ਲੈ ਜਾਂਦਾ ਹੈ। ਹੌਲੀ ਧਾਤੂ ਦਾ ਬਣਿਆ ਹੋਣ ਕਰਕੇ ਤੀਜੇ ਚਰਨ ਵਿੱਚ ਘੱਟ ਬਾਲਣ ਮੱਚਦਾ ਹੈ ਅਤੇ ਰਾਕਟ ਜ਼ਿਆਦਾ ਦੂਰ ਜਾਂਦਾ ਹੈ।
ਚੌਥੇ ਚਰਨ ਦਾ ਤਰਲ ਬਾਲਣ ਨਾਲ ਚੱਲਣ ਵਾਲਾ ਰਾਕਟ ਇੰਜਣ ਰਾਕਟ ਨੂੰ ਧਰਤੀ ਤੋਂ ਤਕਰੀਬਨ ਚਾਰ ਸੌ ਪਚੱਤਰ ਕਿਲੋਮੀਟਰ ਉੱਚਾ ਲੈ ਜਾਂਦਾ ਹੈ। ਪੀ ਐਸ ਐਲ ਵੀ ਦੇ ਚੌਥੇ ਚਰਨ ਵਿੱਚ ਤਰਲ ਬਾਲਣ ਨਾਲ ਚੱਲਣ ਵਾਲੇ ਦੋ ਇੰਜਣ ਹੁੰਦੇ ਹਨ। ਤਰਲ ਬਾਲਣ ਨਾਲ ਚੱਲਣ ਕਰਕੇ ਇਹਨਾਂ ਇੰਜਣਾਂ ਦੀ ਰਫ਼ਤਾਰ ਵਧਾਈ ਜਾਂ ਘਟਾਈ ਜਾ ਸਕਦੀ ਹੈ ਤਾਂ ਜੋ ਉਪਗ੍ਰਹਿਆਂ ਨੂੰ ਸਹੀ ਗ੍ਰਹਿ ਪਥ ਤੇ ਛੱਡਿਆ ਜਾ ਸਕੇ। ਪੀ ਐਸ ਐਲ ਵੀ ਦੇ ਇਸ ਲਾਂਚ ਵਿੱਚ ਦੋ ਉਪਗ੍ਰਹਿਆਂ ਨੂੰ ਅੱਡ-ਅੱਡ ਗ੍ਰਹਿ ਪਥ ਤੇ ਛੱਡਿਆ ਜਾਵੇਗਾ। ਛੱਡੇ ਜਾਣ ਤੋਂ ਬਾਅਦ ਦੋਨੇਂ ਉਪਗ੍ਰਹਿਆਂ ਤੇ ਲੱਗੇ ਕੰਪਿਊਟਰ ਸੈਂਸਰਾਂ ਰਾਹੀਂ ਇੱਕ ਦੂਜੇ ਨਾਲ ਗੱਲਬਾਤ ਕਰਨਾ ਸ਼ੁਰੂ ਕਰ ਦਿੰਦੇ ਹਨ ਅਤੇ ਸੋਲਰ ਪੈਨਲ ਰਾਹੀਂ ਮਿਸ਼ਨ ਲਈ ਲੋੜੀਂਦੀ ਊਰਜਾ ਇਕੱਠੀ ਕਰਦੇ ਹਨ। ਇਸਰੋ ਦੀ ਇਸ ਲਾਂਚ ਦਾ ਮੁੱਖ ਟੀਚਾ ਹੈ ਦੋ ਉਪਗ੍ਰਹਿ ਨੂੰ ਇਕੱਠਾ ਕਰਕੇ ਇੱਕ ਵੱਡਾ ਉਪਗ੍ਰਹਿ ਬਣਾਉਣਾ ਅਤੇ ਇੱਕ ਉਪਗ੍ਰਹਿ ਤੋਂ ਦੂਜੇ ਉਪਗ੍ਰਹਿ ਵਿੱਚ ਬਿਜਲੀ ਭੇਜਣਾ। ਧਰਤੀ ਦੇ ਆਲੇ-ਦੁਆਲੇ ਨੌਂ ਹਜ਼ਾਰ ਤੋਂ ਵੱਧ ਉਪਗ੍ਰਹਿ ਘੁੰਮ ਰਹੇ ਹਨ ਅਤੇ ਇਹਨਾਂ ਵਿੱਚੋਂ ਕਈ ਉਪਗ੍ਰਹਿ ਅਜਿਹੇ ਹਨ ਜੋ ਕੰਮ ਨਹੀਂ ਕਰ ਰਹੇ ਹਨ। ਇਸਰੋ ਦੀ ਇਸ ਮੁਹਿੰਮ ਦੀ ਸਫਲਤਾ ਇਸਰੋ ਨੂੰ ਉਹਨਾਂ ਉਪਗ੍ਰਹਿਆਂ ਨੂੰ ਮੁੜ ਸੁਰਜੀਤ ਕਰਨ ਵਿੱਚ ਮਦਦ ਕਰੇਗੀ ਜਿਨ੍ਹਾਂ ਨੇ ਬੈਟਰੀ ਖਾਲੀ ਹੋਣ ਕਾਰਨ ਕੰਮ ਕਰਨਾ ਬੰਦ ਕਰਤਾ ਹੈ। ਭਾਰਤ ਇਸਰੋ ਦੀ ਮਦਦ ਨਾਲ ਛੋਟੇ-ਛੋਟੇ ਹਿੱਸਿਆਂ ਵਿੱਚ ਉਪਕਰਨ ਅਤੇ ਉਪਗ੍ਰਹਿ ਪੁਲਾੜ ਵਿੱਚ ਭੇਜੇਗਾ ਅਤੇ ਬਾਅਦ ਵਿੱਚ ਡੌਕਿੰਗ ਦਾ ਤਰੀਕਾ ਵਰਤ ਕੇ ਇਹਨਾਂ ਛੋਟੇ-ਛੋਟੇ ਟੁਕੜਿਆਂ, ਉਪਗ੍ਰਹਿਆਂ ਅਤੇ ਉਪਕਰਨਾਂ ਨੂੰ ਜੋੜ ਕੇ ਭਾਰਤੀ ਪੁਲਾੜ ਸਟੇਸ਼ਨ ਬਣਾਏਗਾ। ਇਸ ਭਾਰਤੀਅੰਤਰਿਕਸ਼ ਪੁਲਾੜ ਸਟੇਸ਼ਨ ਨੂੰ ਵੱਖ-ਵੱਖ ਪਰਖਣਾਂ ਵਾਸਤੇ ਵਰਤਿਆ ਜਾ ਸਕਦਾ ਹੈ ਅਤੇ ਨਾਲ ਹੀ ਜਿਹੜੇ ਰਾਕਟ ਪੁਲਾੜ ਵਿੱਚ ਅੱਗੇ ਜਾਣਗੇ ਉਹਨਾਂ ਵਾਸਤੇ ਇਹ ਪੈਟਰੋਲ ਪੰਪ ਦਾ ਕੰਮ ਵੀ ਕਰੇਗਾ। ਮਤਲਬ ਕਿ ਇੱਥੇ ਪੁਲਾੜ ਵਿੱਚ ਅੱਗੇ ਜਾਣ ਵਾਲੇ ਰਾਕਟਾਂ ਵਾਸਤੇ ਬਾਲਣ ਵੀ ਰੱਖੀ ਜਾ ਸਕਦੀ ਹੈ ਤਾਂ ਜੋ ਰਾਕਟ ਇੱਥੇ ਆਪਦੀਆਂ ਤੇਲ ਅਤੇ ਆਕਸੀਜਨ ਵਾਲੀਆਂ ਟੈਂਕੀਆਂ ਮੁੜ ਭਰ ਕੇ ਅੱਗੇ ਪੁਲਾੜ ਵਿੱਚ ਖੋਜ ਤੇ ਜਾ ਸਕਣ।